ਸਤਿ ਸ੍ਰੀ ਅਕਾਲ ਬਾਈ ਜੀ Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ ਚੁੱਕੇ ਨੇ, ਸਸਤੇ ਰੇਟ ਵੀ ਮੰਡੀ ਲੱਗੀ ਆ 2008 10 ਵਾਲੀ, ਨਜ਼ਾਰੇ ਆ, ਸਾਰੇ ਹੀ ਨਗ ਹੈਗੇ ਆ, ਕਟੀਆਂ ਸਾਰਾ ਕੁਝ ਇੱਕ ਲੈ ਕੇ ਜੜ ਤੱਕ, ਇੱਕ ਬੱਕਰੀ ਬੱਕਰਾ ਬਹੁਤ ਸ਼ਾਨਦਾਰ ਆਇਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ
ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਭ ਵਧੀਆ
ਵਧੀਆ ਵਧੀਆ
ਕਾਇਮ ਜੇ?
ਠੀਕ ਠਾਕ ਵੀਰ ਜੀ ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਕੈਮ ਕੈਮ
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਹਾਂਜੀ। ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਦੱਸੋ ਬਾਈ ਜੀ ਕਿੰਨੇ ਕੁ ਪਸ਼ੂ ਅੱਜ?
ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਕਰੀਬਨ 13 14 ਨਾਗ ਆ, ਸਾਰੇ ਹੈਗੇ ਆ।
ਠੀਕ ਜੀ।
ਸ਼ਾਹੀ ਹਲ ਗਾਈ ਐਚ ਐਫ ਤੋਕੜਾ ਗੱਬਣਾ ਮਈਆਂ ਗਾਈਆਂ।
ਹਾਂਜੀ ਹਾਂਜੀ।
ਵੀਰ ਜੀ ਕਿਸੇ ਵੇਲੇ ਮਾਨ ਨਹੀਂ ਕਰਨਾ
ਉੱਚੇ ਬੱਚੇ ਦੀ
ਕਟੀਆਂ
ਚਾਹੀਦਾ
ਸੱਜਣਾ ਮਈਆਂ
ਕਟਾ।
ਕਈ ਵੀ ਭਰਾ ਕਹਿੰਦੇ ਵੀ ਬਸ ਇੱਥੋਂ ਮਾਲ ਮਿਲਦਾ ਆ ਇਹ ਅੱਡਿਆਂ ਤੋਂ, ਬਾਕੀ ਇਹ ਬਾਬੇ ਦੀ ਮਿਹਰ ਨਾਲ ਡੱਕੇ ਚੜੇ
ਹਾਂਜੀ ਹਾਂਜੀ। ਹਾਂਜੀ
ਇਹ ਮਹਾਰਾਜ ਦੀ ਕਿਰਪਾ ਨਾਲ
ਆ
ਠੀਕ ਹੈ ਜੀ
ਸਾਰੀ ਧਰਤੀ ਤੇ ਨਾ ਸਭ ਕੁਝ ਹੈਗਾ
ਇਹ ਬਾਬੇ ਦੀ ਮਿਹਰ ਨਾਲ ਹਰ ਘਰ ਡੱਕੇ ਚੜੇ ਆ।
ਹਰ ਘਰ ਡੱਕੇ ਚੜੇ ਆ ਸਹੀ
ਤੇ
ਅਜੇ ਵੀਰ ਜੀ ਤਿੰਨ ਮਈਆਂ ਸਾਡੇ ਤਿੰਨ
ਗੱਲ ਹੈ
ਕੱਲ ਵੀਰ ਵੱਡੀਆਂ
ਮਈਆਂ ਜੇ ਆਉਣ ਵਾਲੀਆਂ ਜਿਹੜੀਆਂ
ਠੀਕ ਆ
ਤਿੰਨ ਮਈਆਂ ਚੱਲਦੀਆਂ ਕੱਲ ਵੱਡੀਆਂ
ਪਿਛਾਂ ਡੱਕੀਆਂ ਆ
ਤੇ ਬੱਕਰੀ ਬੱਕਰਾ ਵੀ
ਝੋਟੀਆਂ ਚੱਲੀਆਂ ਬੱਕਰੀ ਬੱਕਰਾ
ਬੱਕਰੀ ਬੱਕਰਾ ਵੀ ਕੱਟੀਆਂ
ਠੀਕ
ਬਹੁਤ ਚੰਗੀ
ਵੀ
ਹੈ।
ਪਾਠ ਆ
ਮਿਲਣਗੀਆਂ ਜੋ ਮੰਗੇ ਕੁੱਤੇ ਵੀ ਮਿਲਣਗੇ।
ਸਾਰੇ ਠੀਕ ਜੀ।
ਕੱਟੀ ਹੈਗੀ ਆ ਅੰਸਰ ਝੋਟੀ, ਸਾਰਾ ਮਾਲ ਅੱਜ ਹੈਗਾ ਰਹਿਣ ਤੱਕ ਆ ਮਹੀਂ ਵੀਰ ਤਾਜੀ ਸੂਈ ਆ।
ਠੀਕ ਹੈ ਜੀ। ਚੱਲ ਲਿਆਓ ਜੀ।
ਮਗਰ ਵੀਰ ਜੀ ਕੱਟੀ
ਤਾਜੀ ਮਹੀਂ ਸੂਈ ਆ, ਤੀਜਾ ਸੂਆ, ਮਗਰ ਕੱਟੀ ਆ।
ਤੀਜਾ।
ਮਗਰ ਕੱਟੀ ਵੀਰ, ਦੁੱਧ 10 ਕਿਲੋ ਮਹੀਂ ਕੋ ਬੋਲਾ ਹੋਊਗਾ।
ਠੀਕ ਹੈ। ਖਿੱਚੀ ਜਾਓ ਮੜਾ ਥੋੜਾ ਪੀੜੇ ਲੰਮੀ ਬਣ ਜੂਗੀ।
ਤੇ ਦੁੱਧ ਦੁੱਧ 12 13 ਕਿਲੋ ਮਹੀਂ ਭਰਨ ਵਾਲੀ
ਫੀਡ ਕੋਈ ਨਹੀਂ ਲਿਆਉਣ ਲੱਗੇ ਜਨਾਬ
ਲੈ ਆਓ ਜੀ, ਲੈ ਆਓ, ਘੁਮਾ ਦਿਓ ਇਹਨੂੰ।
ਚਵਾ ਲੱਗਾ ਇਹਨੂੰ ਐ ਪੋਲਾ ਰੂਮ ਵਰਗਾ।
ਸਿੰਘ ਸੁੰਗ ਮੈਂ ਤਾਂ ਬਹੁਤ ਜ਼ਿਆਦਾ ਚੰਗਾ ਵੀਰ।
ਠੀਕ ਹੈ ਬਾਈ ਜੀ। ਓਕੇ ਬਾਈ ਤੇ ਚਵਾਈ ਚਵਾਈ ਪੋਲੀ ਆ?
ਮਾਲਵੇ ਚ ਮੈਂ ਆਈ ਆ। ਪੋਲੀ ਇੱਕ ਨੰਬਰ।
ਇੱਕ ਨੰਬਰ ਵੇਖੋਗੇ
ਠੀਕ ਆ, ਧਾਗਾ ਆ ਪੈਰ ਯਾਰ।
ਸਿੰਘ ਮਾਲਵੇ ਦੀ ਮੈਨੂੰ ਮੋੜ ਕੇ ਵੇਖੋ ਕਿਦਾਂ ਲੱਗਾ ਆ
ਬਹੁਤ ਸਾਫ ਪਸ਼ੂ ਆ, ਸਾਰੀਆਂ ਰਵੈੜੀਆਂ ਬਾਈ ਲੈ ਕੇ ਆਏ ਆ ਵੀ ਨਗੀਨੇ ਨਗੀਨੇ ਆ।
ਨਗੀਨੇ ਆਉਂਦੇ ਬਸ ਨਗੀਨੇ
ਵੀਰ
ਸਸਤੇ ਰੇਟ ਦੱਸੋ
ਲਿਆਉਣੇ
ਮੁੱਲ ਜਾਇਜ਼ ਜਾਇਜ਼ ਕਰੀਏ ਕਿਉਂਕਿ ਮਾਲ ਵਾਵਾ ਹੀ ਆ।
ਹਾਂਜੀ।
ਮੁੱਲ ਭਾਵੇਂ 95 90 ਹਜ਼ਾਰ ਦੀ ਮਹੀਂ ਦੇ ਦਾਂਗੇ।
90 ਦੀ ਹਾਂ ਨਾ ਜੋ ਜਾਂ ਜੈਸ ਨੋ 90 ਦੀ।
90 ਦੀ 90 ਦੀ ਜਾਣ ਦੋ 90 ਦੀ 100 ਰੁਪਿਆ ਛੋੜ ਨਹੀਂ।
ਓਕੇ ਜੀ
ਆਹ ਝੋਟੀ ਵੀਰ ਜੀ ਆਪਣੇ ਕੋਲ ਵਿਕੀ ਆ ਸੱਜਰ
ਹਾਂਜੀ। ਸੱਜਰ ਗਈ ਆਪਣੇ ਕੋਲ।
ਕੋਈ ਵੀਰ ਭਰਾ ਵੀਡੀਓ ਮੰਗਾਉਣੀ ਚਾਹੁੰਦਾ ਹੋਊਗਾ, ਵੀਡੀਓ ਵੀ ਪਾ ਦਾਂਗੇ ਸੱਜਰ ਸੂਈ ਦੀ
ਸੱਜਰ ਝੋਟੀ ਆਪਣੇ ਕੋਲ ਵਿਕੀ ਆ ਵੀਡੀਓ ਪਾ ਦਾਂਗੇ ਝੋਟੀ ਕੋਲ 17 ਕਿਲੋ ਦੁੱਧ ਸੀ ਜਦੋਂ ਘੱਲੀ ਸੀ ਤਾਂ ਘਰੋਂ, ਹੁਣ 12 ਕਿਲੋ ਦੁੱਧ ਮਗਰ ਕੱਟੀ ਆ ਤੇ 2 ਮਹੀਨੇ ਦੀ ਗਾਂ ਬਣੀ ਆ।
ਠੀਕ ਆ ਹਾਂਜੀ। ਤੇ ਪਾਣੀ ਚੈੱਕ ਹੋਈ ਆ?
ਚੈੱਕ ਨਹੀਂ ਵੀਰ ਹੋਈ ਝੋਟੀ ਕੋਈ ਖਾਲੀ ਕਰਕੇ ਲੈ ਲੇ ਅਸੀਂ ਉਹ ਬਹਾਨਾ ਦੇਣੀ, ਕੋਈ ਖਾਲੀ ਕਰਕੇ ਲੈ ਲੇ।
ਚੈੱਕ ਨਹੀਂ ਵੀਰ ਜੀ ਆਈ ਨਿਕਲ ਆਵੇ ਕਿਸਮਤ ਅਗਲੇ ਦੀ ਹੈ
ਠੀਕ ਹੈ ਜੀ, ਲੈ ਲਓ।
ਪਰ ਝੋਟੀ ਚੰਗੀ ਅਸਲ ਚੀਜ਼ ਆ
ਪਰ ਸਿੰਘ ਵੇਖੋ ਕੀ ਕੁਆਲਿਟੀ
ਹਾਂ
ਪਿਓਰ ਸਾਰ ਦੀ ਕੱਟੀ ਜੇ ਦੂਜਾ ਸੂਆ
ਲੱਗੀ
ਵੇਖੋ ਵੀ ਬਹੁਤ ਥਣ ਲੇਵੇ ਦੀ ਕੁਆਲਿਟੀ, ਟੈਗ ਪਿਆ, ਸਰਚ ਮਾਰ ਸਕਦੇ ਤੇ ਜੇ ਕੋਈ ਪੁਰਾਣੀ ਵੀਡੀਓ ਮੰਗਾਵੇ ਉਹ ਵੀ ਪਾਈ ਵੀਡੀਓ ਪਾ ਦੇਣਗੇ। ਸਾਫ ਝੋਟੀ ਆ, ਨਜ਼ਾਰੇ ਵਾਲੀ ਥਣ ਗੁੱਲਾ ਬਹੁਤ ਵਧੀਆ ਲੱਗਾ ਝੋਟੀ ਨੂੰ, ਐ ਪਚਵਾ ਪਸਮਾ ਵਧੀਆ।
ਦੁੱਧ ਤੇ ਦੁੱਧ 13 ਕਿਲੋ ਦੁੱਧ ਵੀਰ 13 ਕਿਲੋ 12 ਦੀ ਗਰੰਟੀ ਤੇ ਇਹ ਨਹੀਂ ਕਹਿ ਦੇਣਾ ਵੀ ਵੀਡੀਓ ਸਾਡੇ ਘਰੋਂ ਚੱਲੀ ਹੈ, ਦੀਵਾਲੀ ਵਾਲੇ ਦਿਨ ਦੀ ਵੀਡੀਓ ਕੱਢ ਕੇ ਵੇਚ ਦੇ
ਹਾਂਜੀ। ਤੇ ਦੀਵਾਲੀ ਵਾਲੇ ਦੀ ਵੀਡੀਓ ਜੇ ਪਾ ਦਾਂਗੇ ਵੀਡੀਓ ਪਾ ਦਾਂਗੇ ਝੋਟੀ ਦੀ।
ਉਦੋਂ ਝੋਟੀ ਵੇਚੀ ਘਰੋਂ ਜਿਹੜੀ ਗੱਲ ਹੈ
ਦੱਸੋ ਬਾਈ ਹਾਂ ਨਾ
ਹਾਂ ਨਾ ਵੀਰ ਜੀ 95000 ਦੀ
ਬਹੁਤ ਚੰਗੀ ਵੀਰ ਝੋਟੀ
95 ਦੀ
95000 ਦੀ
ਆ ਐਂਡ ਫਿਕਸ ਪ੍ਰਾਈਸ
ਜੈਡ ਬਲੈਕ ਝੋਟੀ, ਹਾਂ ਨਾ ਰੇਟ 95000
95000 ਫਿਕਸ ਰੇਟ
95
ਜਾਂ ਦੋ ਜੀ, ਜਾਂ ਦੋ।
ਅੱਗੇ ਵੀਰ ਜੀ ਬੱਚਾ ਮਰੀ ਆ ਗਿਆ ਝੋਟੀਆਂ
ਗਾੜੀ ਬੱਚਾ ਮਰੀਆਂ ਮਈਆਂ ਆ ਗਈਆਂ ਵੀਰ, ਬਿਲਕੁਲ ਭਾਣਾ ਜਾਇਜ਼ ਮਈਆਂ ਲੇਵੇ ਸਜਣਾ ਕੇ ਲਈ ਫਿਰਦੀਆਂ 8-8 ਕਿਲੋ ਦੁੱਧ ਦੋਵਾਂ ਮਈਆਂ।
ਬਚਾ ਮਰੀਆਂ। ਠੀਕ ਹੈ ਜੀ।
ਨਾਲਾ ਵੇਖੋ ਦੁੱਧ ਵਾਲੀਆਂ ਕਿਦਾਂ ਪੈਪ ਲੱਗੀ ਪੂਰੀ ਦੁੱਧ ਵਾਲੀ।
ਲੈ ਆਓ ਭੋਲਾ ਜੀ, ਲੈ ਆਓ।
ਇਹ ਵੀਰ ਗਾਗਰ ਮਹੀਂ ਆ ਬਹੁਤ ਜ਼ਿਆਦਾ ਦੁੱਧ ਵਾਲੀ ਮਹੀਂ ਦੁੱਧ 15 16 ਕਿਲੋ ਸੱਜਰ ਕੱਢਦੀ ਆ।
ਗਾਗਰ ਮੈਂ। ਹਾਂਜੀ।
ਆਵੇ ਨਾੜ ਨੂੜ ਬਹੁਤ ਜ਼ਿਆਦਾ ਚੰਗੀ ਮਹੀਂ
ਇਹ ਸਾਂਭਣ ਵਾਲਾ ਮੇਰਾ ਵੀਰ ਫੋਨ ਕਰੇ ਇਹਨਾਂ ਨੂੰ ਵੀ ਕਿਉਂ ਰੇਟ ਇਹਨਾਂ ਦੇ ਬਿਲਕੁਲ ਨਿੱਕੇ ਪਾਏ ਆ ਵੀ ਚੰਗੇ ਥਾਂ
ਬਿਲਕੁਲ ਜਾਇਜ਼ ਆ।
ਰੇਟ ਵੀਰ ਕਰਨੇ ਜਾਇਜ਼।
ਜਾਣ ਤੇ ਗਾਂ ਮੱਝਾਂ ਇਹ ਬੰਨ।
ਇਹ ਮਾੜਾ ਬੰਦਾ ਨਾ ਵੀਰ ਦੂਜੇ
ਵੀਰ ਜੀ ਇਹ ਮਾੜੇ ਥਾਂ ਨਾ ਜਾਣਗੇ ਗਾਂ ਤਿਆਰ ਹੋਏਗੀ ਤੇ ਫਿਰ ਕੇ ਵੀਰ ਭਰਾ ਆਏਗੀ
ਦੱਸੋ ਬਾਈ ਜੀ ਇਹਦਾ ਰੇਟ।
ਫੇਰ ਵੀਰ ਭਰਾ ਕੇ ਕੋ ਮਹੀਂ ਲੱਲਾਂਗੇ ਜੇ ਤਿਆਰ ਕਰੂ ਕੋਈ ਤੇ।
ਹਾਂਜੀ।
8 ਕਿਲੋ ਦੁੱਧ ਆ 8 ਹੀ ਇੱਕੋ ਝੋਟੀ ਕੋ ਆ।
ਹਾਂਜੀ।
ਇਹ ਵੀਰ ਮਹੀਂ ਬਿਲਕੁਲ ਜਾਇਜ਼ 55000 ਦੀ 52 ਹੀ ਦੇ ਦਾਂਗੇ
52 ਦੀ 52 ਦੀ ਜਾਣ ਦੋ
52 ਦੀ ਜਾਂ ਦੋ ਖੋਲੋ ਜੀ, ਖੋਲੋ।
ਇਹਦੇ ਥੱਲੇ ਵੀਰ ਜੀ 8 ਕਿਲੋ ਦੁੱਧ ਹੋਊਗਾ ਸੱਤ ਮੰਨ ਕੇ ਕੋਈ ਵੀਰ ਲੈ ਜੇ
ਝੋਟੀ ਵੇਖ ਵੀਰ ਕਿੱਡੀ ਵੱਡੀ ਆ।
ਠੀਕ ਹੈ ਜੀ।
ਬਹੁਤ ਚੰਗੀ ਝੋਟੀ 8 ਕਿਲੋ ਦੁੱਧ ਹੈ ਲੇਵੇ ਲੂਵੇ ਦੀ ਬੜੀ ਜ਼ਿਆਦਾ ਸਾਫ ਹੈ
ਬਾਕੀ ਆਹ ਪਸ਼ੂ ਸਾਰੇ। ਠੀਕ ਹੈ, ਤੋਰੋ ਤੋਰੋ। ਜੇ ਕੋਈ ਸਿੰਗਲ ਹੱਡੀ ਦੀ ਮੈਂ ਆ, ਬਹੁਤ ਕੱਦ ਕਾਠ ਵਾਲੀ ਆ ਤੇ ਇਹ ਨਿੱਕੇ ਨਿੱਕੇ ਮੁੱਲ ਇਹਨਾਂ ਦੇ ਸਾਂਭਣ ਵਾਲੇ ਮੁੱਲ ਤੇ ਕੀਤੇ ਆ ਤੇ ਗਾਂ ਰਕਮ ਦੀਆਂ
ਸਾਹਮਣ ਵਾਲੇ
ਲੈ ਆ ਵੀਰ
ਮੱਝਾਂ ਬੰਨ।
ਜੇ
ਲੈ
ਲੈ ਆ
ਭਾ ਦੇ ਵਧੀਆ ਇਹ ਭਾ ਦੀਆਂ ਤੇ ਦੂਜੇ ਪਾਸੇ ਹੀ ਆ।
ਆਓ ਵੀਰ ਜੀ, ਲੈ ਆਓ।
ਮਿੰਟੋ ਮਿੰਟ ਲਈ ਆ। ਸਟਾਪ ਵਾਵਾ ਹੀ ਇਹਦੇ ਗਾੜੀ।
ਲਈਓ ਠੀਕ ਹੈ, ਫਿਰ ਵੀਡੀਓ ਥੋੜੀ ਕੱਟੀ ਜਾਂਦੀ ਆ। ਹੋਰ ਨਹੀਂ ਗੱਲ, ਫੋਨ ਦੀ ਥੋੜੀ ਗੜਬੜ ਜੀ ਪੈਂਦੀ।
ਭਾ ਬਿਲਕੁਲ ਵੀਰ ਜੀ ਜਾਇਜ਼।
ਹਾਂਜੀ।
ਚੰਗੀ ਮਹੀਂ ਵੀਰ
ਇਹ ਵੀ ਹਾਂ ਨਾ 50000 ਦੀ।
50 ਦੀ?
ਜੇ- ਜਿਹੜੀ 6 8 ਕਿਲੋ ਵਾਲੀ ਮਹੀਂ 7 ਕਿਲੋ ਵਾਲੀ ਬਚਾਉਣੀ ਚਾਹੀਦੀ ਆ ਲੱਖ ਰੁਪਏ ਦੀਆਂ ਮਹੀਆਂ ਖੜੀਆਂ ਖਲੋਤੀਆਂ ਦੂਜੇ ਬੰਨੇ ਵੀ
ਹਾਂਜੀ।
ਦੂਜੇ ਬੰਨੇ ਪਰ ਨਹੀਂ ਦੇਣੀ
ਹੈਗੀਆਂ ਆ, ਪਰ ਨਹੀਂ ਗਲਤ ਕੰਮ ਨਹੀਂ ਕਰਨਾ।
ਨਾ ਨਾ ਬਾਈ, ਜੇ ਮੱਝਾਂ ਬਚਣਗੀਆਂ ਗਾਂ ਨੂੰ ਮਿਲਣਗੀਆਂ।
ਕਿਉਂਕਿ ਇਹਨਾਂ ਸਿਰੋਂ ਰੋਟੀ ਖਾਂਦੇ ਆ ਬਚਾਉਣਾ ਚਾਹੀਦਾ ਮਾਲ ਵੱਧ ਤੋਂ ਵੱਧ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਿਲਕੁਲ ਲੱਖ ਦਾ
ਜੇ ਇਕੱਠਾ ਹੀ ਬੜਾ ਮੰਗੇ ਦੇ
ਲੱਖ ਦਾ
ਵੀ ਲੱਖ ਦਾ
ਲੱਖ ਦਾ, ਉਦਾਂ ਕਿੰਨੇ ਦੀ ਏ?
ਉਹ ਤਾਂ 52 ਦੀ ਤੇ 50 ਦੀ ਇੱਕ ਦੋ ਦੀਆਂ
ਹੋਰ ਮਾਨਤਾਨ ਹੋ ਜੂ ਲੱਖ ਚੋਂ 50000 ਦੀ ਝੋਟੀ ਦਵਾਂਗੇ ਜਿਹੜੀ ਗੱਲ ਆ ਬੜੀ ਚੰਗੀ
ਲਓ ਜੀ, ਕਿਉਂ ਲੱਖ ਦਾ ਜੋੜਾ। ਠੀਕ ਹੈ ਜੀ। ਤੇ ਸਾਹਮਣਾ ਮੇਰਾ ਭਰਾ ਫੋਨ ਕਰੇ ਸਾਂਭਣ ਵਾਲਾ।
ਗਾੜੀ ਵੀਰ ਆ ਮਹੀਂ ਆ ਇਹਦੇ ਮਰ ਕੱਟੀ ਵੀ ਹੈਗੀ ਆ 2 ਮਹੀਨੇ ਬਣੀ ਨੂੰ ਵੀ ਹੋਏ ਜੇ ਨਿਕਲ ਆਵੇ ਠੀਕ ਹੈ ਨਹੀਂ ਤੇ ਖਾਲੀ ਕਰਕੇ ਕੋਈ ਲੈ ਲੇ ਤੇ ਮਹੀਂ ਕੋ ਦੁੱਧ ਹੈਗਾ 7 ਕਿਲੋ
ਹਾਂਜੀ। ਠੀਕ ਹੈ ਜੀ। 7 ਕਿਲੋ ਰੇਟ ਦਾ ਦੋ ਬਾਈ ਦਾ ਇਦਾਂ ਹੀ।
ਰੇਟ ਇਹ 55 ਦੀ ਕੱਟੀ ਮਗਰ
55000 ਦੀ
55 ਦੀ ਲੈ ਆਓ ਬਾਜੀ, ਲੈ ਆਓ ਅੱਜ ਮੰਡੀ ਦਾ ਹਿਸਾਬ 55 50 52 ਜਾਂ ਦੋ ਅੱਜ ਨੇਰੀਆਂ ਬੰਦ ਹੋ।
ਕੱਟੀ ਵਾਲੇ 50 52
ਕੱਟੀ ਮਗਰ ਨੀਲੀ ਦੀ ਏ ਮਗਰ
ਕੱਟੀ ਮਗਰ ਨੀਲੀ ਦੀ ਆ,
ਆ ਨਾ
55 ਅੱਜ ਹੁੰਦਿਆਂ ਵੀਰ ਜੀ 50 52 55
ਨੀਲੀ ਦੀ ਕੱਟੀ। ਜਫਰਾਬਾਦੀ ਹਿਸਾਬ ਨਾਲ ਤੇ ਨੀਲੀ ਦੀ ਮੈਂ।
ਜਫਰਾਬਾਦ
ਨੀਲੀ ਦੀ ਜਫਰਾਬਾਦੀ
ਚਲੋ ਜੀ, ਜਾਂ ਦੋ 50 ਦੀ
50 ਦੀ 55 ਦੀ
55000 ਦੀ
55 ਦੀ 55 ਦੀ 55 ਦੀ।
55 ਦੀ
ਕਾਫੀ ਇਹਦੇ ਮਰ ਕੱਟੀ ਆ ਵੀਰ ਮੈਂ ਪੰਜ ਨੀਲੀ ਦੀ ਮਰ ਕੱਟੀ ਆ 55000 ਦੀ
ਇਹਦੇ ਮਰ ਕੱਟੀ ਆ। ਨੀਲੀ ਦੀ ਕੱਟੀ 55 ਦੀ ਜਾਂ ਦੋ।
ਜੀ ਮੂੰਹ ਖੀਰੀ ਕੱਟੀ ਆ ਗਈ ਆ
ਤੇ ਥਣ ਥੁਣ ਦੇਖੋ, ਬਹੁਤ ਸੋਹਣਾ ਥਣ ਲੱਗਾ ਮੈਂ ਨੂੰ, ਦੁੱਧ ਵਾਲਾ ਥਣ ਲੱਗਾ ਆ।
ਵੀਰ ਜੀ ਜੀਂਦੇ ਲਾਗੇ ਦੀ ਮੂੰਹ ਖੀਰੀ
ਲਓ ਜੀ, ਨਗੀਨੇ ਦੋ ਨਗੀਨੇ ਅੱਗੇ।
ਆ 20 ਕਿਲੋ ਵਾਲੀ ਮੈਂ ਦੀ ਕੱਟੀ ਆ ਤੇ ਬਿਲਕੁਲ ਵੀਰੇ ਵੀ ਭਾਅ ਨਾ ਦੇ ਦਾਂਗੇ ਜਾਇਜ਼ ਤੇ ਕੱਟੀ ਸਾਫ ਸੁਥਰੀ ਜਿਹੜਾ ਕੋਈ ਵੀਰ ਭਰਾ ਸਾਂਭ ਲੇ ਗਾਂ ਨਸਲ
ਹਾਂਜੀ ਹਾਂਜੀ। ਠੀਕ ਹੈ ਜੀ, ਕੱਟੀ ਦੀ ਬੇਲ ਬੂਲ
ਲੈ ਬੋਲੋ ਜੀ
ਬਰੀਡ ਹੋਊ
ਬਹੁਤ ਸਾਮ ਵਧੀਆ ਲੱਗਾ, ਬੇਲ ਬੂਲ ਥਣ ਝੋਲੀ ਝੋਲੀ ਬੜੀ ਸੋਹਣੀ ਬਣੀ ਆ। ਲੈ ਆਓ ਵੀਰ ਜੀ, ਲੈ ਆਓ। ਸਿੰਗੀ ਖਾਈ ਮਾੜੀ
ਸਿੰਗੀ ਵੇਖੋ ਅਸਲ ਪਛਾਣ
ਇਹਦੀ
ਦੇਖੋ ਜੀ।
ਹੁੰਦੀ ਆ ਜੀਂਦੇ ਲਾਗੇ ਦੀ
ਮਾਂ ਵੀ ਸਾਡੇ ਕੋਲ ਵੇਖ ਕੇ ਗਈ ਉਹਨੂੰ ਵੀ ਇਦਾਂ ਸਿੰਘ ਲੱਗਾ।
ਉਹ ਨਾਂ ਦੀ ਵੱਜੇ ਪਏ ਆ, ਸਿੰਗੀ ਤੇ ਬਹੁਤੀ ਗੋਲ ਲੱਗੀ ਆ ਤੇ।
ਅਜੇ ਵੀਰ ਪਿਓਰ ਖੀਰੀ ਆ ਕੱਟੀ ਮੁੱਲ ਵੀਰ 40 ਐਂਡ 35000 ਦੀ
ਹਾਂਜੀ।
ਪੈਂਤੀ ਹਜ਼ਾਰ
35000 ਦੀ ਜਾਂ ਦੋ ਜਾਂ ਦੋ। ਐਂਡ ਮੁੱਲ ਕੀਤੇ ਐਂਡ ਨਿੱਕੇ ਨਿੱਕੇ ਮੁੱਲ।
ਆ ਗਾਈਆਂ ਵੀਰ ਆ ਗਾਂ
ਵੇਖ ਲਓ ਜੀ।
ਦੇਖੋ ਜੀ। ਦੱਸੋ ਬਾਈ ਜੀ।
ਪੰਜਾਂ ਮਹੀਨੇ ਦੀ ਗਾਈ ਗੱਭਣ ਆ।
ਪੰਜ ਦੀ?
ਪੰਜ ਮਹੀਨੇ ਦੀ ਗੱਭਣ ਆ 10 ਕਿਲੋ ਦੁੱਧ ਆ ਵੈੜ ਕੋ।
ਲਓ ਜੀ। ਚਲੋ 10 ਦੁੱਧ।
ਇਹ ਵੀ ਸੱਜਰ ਆਪਣੇ ਕੋ ਵਿਕੀ ਜੇ।
ਇਹ ਵੀ?
ਇਹ ਵੀ ਸੱਜਰ ਆਪਣੀ ਵੀਡੀਓ
ਇਹ ਵੀ ਸੱਜਰ ਵਿਕੀ ਆਪਣੇ ਕੋ
ਚਲੋ ਜੀ।
ਵੇਖ ਕੇ ਗਈ ਆ
ਜਿਹੜੀ ਗੱਲ ਆ। ਤੇ ਪੰਜਾਂ ਮਹੀਨੇ ਦੀ ਗੱਭਣ ਆ ਤੇ 10 ਕਿਲੋ ਦੁੱਧ ਕੋ ਨੌ ਕਰਕੇ ਲੱਲੇ।
ਨੌ ਵਰਗਾ ਲੈ ਅੱਠ ਵਰਗਾ ਲੈ ਲੈ ਉਹ ਥੋੜਾ ਗਰਮੀ ਦਾ ਮੌਸਮ ਹੈ ਨਾ।
ਜਿਹੜੀ ਗੱਲ ਆ ਵਹਿ ਠੰਡੀ ਧੀਰੀ
ਲਾ ਭੋਲੀ ਜੀ
ਲੈ ਭੋਲਾ ਜੀ ਤੇ ਗੱਬਣ ਚੈੱਕ ਹੋਈ ਆ?
ਸਾਫ ਸੁਥਰੀ ਸਿੱਧੀ ਸਾਦੀ ਬਣੀ ਪੰਜਾਂ ਦੀ ਚੈੱਕ ਪਾਸ ਆ।
ਚੈੱਕ ਪਾਸ ਪੰਜਾਂ ਦੀ
ਜਿਹੜਾ ਵੀ ਚੈੱਕ ਜਿਹੜੀ ਮੈਂ ਨਹੀਂ ਆ ਇਸ ਤਰ੍ਹਾਂ ਕਹਿਤੀ ਆ ਵੀ ਜਿਹੜੀ ਗੱਭਣ ਗਰੰਟੀ ਨਾ ਗਰੰਟੀ ਦਵਾਂ।
ਠੀਕ। ਹਾਂ। ਬਿਲਕੁਲ ਸਹੀ ਗੱਲ ਹੈ ਜੀ। ਜਾਂ ਦੋ।
ਹਾਂ ਨਾ ਵੀਰ ਜੀ 35000 ਦੀ।
35 ਦੀ
35 ਦੀ
30
ਫਿਕਸ ਰੇਟ 35
ਫਿਕਸ
30 ਦੀ 30 ਦੀ ਦੇ ਦਾਂਗੇ
30 ਦੀ?
30 ਦੀ
30 ਦੀ ਜਾਨ
ਲਓ ਜੀ 30 ਦੀ ਜਾਂ ਦੋ 30 ਦੀ।
ਪੰਜਾਂ ਮਹੀਨਿਆਂ ਦੀ ਗੱਭਣ ਤੇ 9 ਕਿਲੋ ਦੁੱਧ।
ਨਾ ਲਓ ਦੁੱਧ ਆਹ ਖੋਲੋ ਜੀ।
ਆਹ ਵੀਰ ਗਾਂ ਆਈ ਸ਼ਾਹੀ ਵਾਲ
ਏਦਾਂ ਥੱਲੇ ਪਾ ਜਾਓ
ਇਹ ਕਹੋ ਜੀ।
ਇਹ ਗਾਈ ਨਾ ਵੀ ਦੁੱਧ ਤੇ ਕਿਤੇ ਰਹਿ ਗਿਆ ਪਰ ਘਿਓ ਖਾਣਗੇ ਬੰਦੇ ਕਿ ਜਿਹੜਾ ਲੈ ਗਿਆ।
ਕਿਉਂ ਦੇ ਸੱਤ ਉੱਠ ਕੇ ਮੱਥਾ ਟੇਕੇ ਨਾਲੇ ਕਰਮਾਂ ਵਾਲੀ ਏ।
ਵੀਰ ਜੀ ਠੰਡੀ ਇੰਨੀ ਆ
ਇਹ ਗਾਂ ਦੇ ਨਾ ਲੇਵੇ ਤੇ ਨਾ ਕੋਈ ਜਾਵੇ ਹੁਣ ਦੁੱਧ ਗਾਂ ਕੋਈ 14 ਕਿਲੋ ਹੋਊਗਾ ਦੋਵਾਂ ਟਾਈਮਾਂ ਦਾ।
ਹਾਂ। ਇਹ ਜਿਹੜੇ ਵੀਰਾਂ ਕੋਈ ਨਾ ਉਹਨੂੰ ਬੜੇ ਇਹ ਬੜੇ ਪੂਜਦੇ ਰਹੇ ਜੇ।
ਹਾਂ 14 ਕਿਲੋ ਦੁੱਧ।
ਉਹ ਥੋੜਾ ਵੀਰ ਇੱਕ ਬਾਹਰ ਚਲਾ ਗਿਆ ਤਾਂ ਵੇਚਤੀ ਆ ਤੇ।
ਖਲਾ ਦੇ ਵੀਰ ਖਲਾ ਦੇ ਇੱਕ ਮਿੰਟ।
ਬਾਕੀ ਠੰਡੀ ਵੇਖੋ ਇਹ ਨਹੀਂ ਵੀ ਉਦਾਂ ਆ ਇੱਧਰ
ਦੋਵੇਂ ਭਰਾ
ਇੱਕੋ ਮਿੰਟ ਇੱਧਰ ਬਹਿ।
ਵੇਖੋ
ਦੋਵੇਂ ਭਰਾ ਸਾਦੇ ਉੱਠ ਕੇ ਮੱਥਾ ਟੇਕਦੇ ਹੁੰਦੇ ਸੀ ਲੈ।
ਇੱਧਰ ਵੀਰ ਜੀ ਇੱਧਰ ਵੇਖੋ ਐਵੇਂ ਨਾ ਕੋਈ ਕਹਿ ਦੇ ਵੀ
ਇੱਧਰ ਬਹਿ ਗਾਂ ਥੱਲੇ। ਇਹ ਥੋੜਾ ਗੱਲ ਆ ਰੱਸਾ
ਵੇਖ
ਗਾਈਆਂ ਹੋਇਆ ਇੱਧਰ ਵੇਖੋ ਇਹਦੇ ਪੂਰਾ ਥੱਲੇ
ਵੀ ਸੁੱਟ ਦੇ ਉੱਤੇ।
ਠੀਕ ਆ ਜੀ। ਧਿਆਨ ਨਾਲ।
ਰੱਸਾ ਵੀ ਸੁੱਟ ਦੇ। ਵਾਹ ਠੰਡੀ। ਨਹੀਂ ਨਹੀਂ ਵੀਰ ਉਹ
ਜ਼ਿਆਦਾ ਪਿਆਰ ਕਰਦੀ।
ਉਹ ਡਰ ਜਾਂਦੀ ਬਾਕੀ ਉਹ ਨਹੀਂ ਗੱਲ
ਉਤਰਾ ਕਰਦੀ ਆ।
ਹਾਂਜੀ ਹਾਂਜੀ।
ਗਾਈ ਦੇ ਪੂਛ ਨਾ ਚੁੱਕੇ ਤੇ ਫਿਰ ਗਾਈ ਕਾਦੀ ਹੋਈ ਸ਼ਾਹੀ ਯਾਰ।
ਆ ਵੇਖੋ
ਹੂੰ ਹੂੰ। ਠੀਕ ਹੈ ਡੰਡਾ
ਇਹ ਡੰਡਾ ਕਰਕੇ ਡਰੀ ਆ ਨਹੀਂ ਤਾਂ
ਹਾਂ ਡੰਡੇ ਕਰਕੇ ਡਰੀ ਆ ਨਹੀਂ ਤੇ ਗਾਈ ਨਾ
ਸਹੀ ਗੱਲ ਆ।
ਇਹ ਹਾਂ ਨਾ ਵੀਰ ਜੀ 35000 ਦੀ।
ਡਰੂ।
ਹਾਂ 35000 ਦੀ।
35000 ਦੀ
ਵੇਖੋ ਜੀ।
35000 ਦੀ ਫਿਕਸ ਰੇਟ ਪਰ 14 ਕਿਲੋ ਦੁੱਧ ਹੈ ਗਾਂ ਕੋ ਤੇ
14 ਕਿਲੋ ਦੁੱਧ
14 ਕਿਲੋ ਲਾਟੂ ਥਾਨ ਲਗਾ ਲਾਟੂ ਥਾਨ ਲਗਾ 2 ਮਹੀਨੇ ਕੇ ਸੂਈ ਨੂੰ ਆਪਣੇ ਭਰਾਵਾਂ ਕਵਾਈ
ਸਿਰਫ 2 ਮਹੀਨੇ ਗਾਂ ਨੂੰ ਸੂਈ ਨੂੰ ਹੋਏ ਜੇ।
ਪਰ ਚਵਾ ਬੜਾ ਬੋਲਾ ਜੀ।
ਆ। ਬਹੁਤ ਵਧੀਆ ਮ- ਗਾਂ ਬਹੁਤ ਠੰਡੀ।
ਡੱਕੇ ਚਾੜਨ ਵਾਲੀ ਗਾਂ 'ਚ ਦੁੱਧ ਦੇ।
ਵੇਖੋ ਪੂਛ ਪਾਛ ਕਿਤੇ ਰੱਖੀ ਗਾਂ ਨੇ ਠੰਡੀ ਗਾਂ ਹੈ।
ਬਾਕੀ ਵੀਰ ਜੀ ਇਹ ਤੋਹਫਾ ਆ ਗਿਆ ਜੀ ਆਹ ਵਿਖਾਓ ਜੀ ਕੱਟੀ
ਤੋਹਫਾ ਤੋਹਫਾ। ਇਹ ਘਰ ਗਰਮੀਆਂ ਸਾਰੇ ਸੂਆ ਚੋਈ ਜਾਵੇ ਪੀ ਜਾਵੇ ਗਾਂ ਬਣਾ ਲੇ ਫੇਰ ਰਕਮ ਦੀ ਆ।
ਵੀਰ ਜੀ ਇੱਕ ਕੱਟੀ ਛੋਟੀ ਆ ਗਈ ਲੀਲੀ ਦੀ
ਹਨਾ? 35000 ਦੀ ਹਾਂ ਨਾ।
ਆਹ ਵੇਖ ਨਗੀਨਾ
ਲੀਲੀ ਦੀ ਕੱਟੀ
ਹਾਂਜੀ।
ਗਾੜੀ ਬੱਕਰਾ ਬੱਕਰੀ। ਇਹ ਕੋ ਜਾਏ 5000 ਦੀ ਆਵੇ ਕੱਟੀ।
ਦੱਸ ਦੋ। ਪੰਜ ਨਹੀਂ ਥੋੜਾ ਕਰ ਦੋ ਮਾ।
3500 ਦੀ ਜਿਹੜਾ ਮਰਜ਼ੀ ਲੈ ਜੇ।
3500 ਦੀ
3500 ਦੀ।
ਜਿਹੜਾ ਮਰਜ਼ੀ ਲੈ ਜੇ।
ਚੱਲ ਠੀਕ ਹੈ ਭੋਲਾ ਜੀ।
3500 ਦੀ
ਤੇ
ਖੜੇ ਖੜੇ ਘਰ ਲਾ ਦੂਜੇ ਬੰਨੇ 6 7 ਦੀ ਵੀ ਹੈਗੀ, ਗਲਤ ਕੰਮ ਨਹੀਂ ਕਰਨਾ।
ਆਹ ਕੱਟੀ ਕਿਹਦੀ ਆ?
ਆਹ ਕੱਟੀ ਮਹੀਂ ਦੇ ਮਗਰ ਜੇ।
ਆਹ ਕੱਟੀ ਬੋਲੀ ਦੀ ਜੇ।
ਹਾਂਜੀ।
ਤੇ ਉਹ ਪ- ਦੂਜੇ ਨੰਬਰ ਵਾਲੀ ਝੋਟੀ ਦੀ ਉਹ ਕੱਟੀ ਜੇ
ਹੁਣ ਵੀਰ ਆ ਵੇਹਾ ਭੋਡੀ ਕੱਟੀ ਅਸੀਂ ਕਿੰਨੇ ਦੀ ਬਚਾ ਕੇ ਲਿਆਂਦੀ ਤੇ ਬਿਲਕੁਲ ਜਾਇਜ਼ ਮਾਲ ਚਲੋ ਇੰਨਾ ਨਹੀਂ ਰੱਖਿਆ ਜਾਂਦਾ।
ਠੀਕ ਹੈ।
ਵੀਰ ਜੀ ਆਹ ਬੱਕਰੀ ਬੱਕਰਾ
ਹਾਂਜੀ।
ਉਹ 10 11000 ਕੱਟੀ ਪੈਂਦੀ ਆ।
ਵਿਖਾ ਲਓ ਇੱਧਰ
ਆਹ ਮੰਡੀ ਜਿਹੜੀ ਬਚਾਈ ਆ 10000 ਦੀ 11000 ਦੀ ਪਈ ਸੀ।
ਤੇ ਆ ਸਿਰਫ 3500 ਦੀ ਦਵਾਂਗੇ, ਘਰ ਸਾਹਮਣ ਵਾਲਾ ਵੀਰ ਖੜੇ ਜਿਹੜੀ ਗੱਲ ਆ।
ਤੇ ਆਹ 3500 ਦੀ ਏ। ਵੇਖ ਲਓ ਜੀ। ਤੇ ਸਾਂਭਣ ਵਾਲਾ ਮੇਰਾ ਵੀਰ ਫੋਨ ਕਰੇ, ਆਧਾਰ ਕਾਰਡ ਲੈਣਾ ਜਿਹੜਾ ਜਿਹਨੇ ਖੜਨੀ ਏ ਇਹਦਾ।
ਇੱਧਰ ਵੀਰ ਜੀ ਹਾਂਜੀ ਇੱਧਰ ਦੇਖੋ।
ਲਓ ਜੀ ਬੱਕਰੀ ਬੱਕਰਾ ਮਿੱਠੂ।
ਬੀਟਲ ਬੱਕਰੀ ਬੱਕਰਾ ਆ ਗਏ ਜੇ।
ਬਹੁਤ ਜ਼ਿਆਦਾ ਵੀਰ ਬੱਕਰਾ ਚੰਗਾ ਬੱਕਰੀ ਲੈ।
ਵੇਖੋ ਜੀ। ਆਹ
ਤੇ ਜਾਇਜ਼ ਭਾਅ ਨਾਲ ਦਵਾਂਗੇ,
ਇੱਧਰ ਦੇਖੋ
ਵੇਖੋ ਜੀ ਥਾਂ ਥੋਂ ਲੱਗਾ ਬੱਕਰੀ ਨੂੰ।
ਜਿਹੜਾ ਮਰਜ਼ੀ ਵੀਰ ਪੱਠ ਸਾਂਭ ਲੈ, ਨਾਲ ਗੱਭਣ ਜੇ ਪੱਠ।
ਗੱਬਣ ਹੈ ਵੀਰ ਜੀ। ਅੱਠ ਸੂਣ ਵਾਲੀ ਜੇ ਢਾਈਆਂ ਮਹੀਨਿਆਂ ਦੀ
ਇਹ ਬਿੱਲੀਆਂ ਅੱਖਾਂ ਦੀ ਚਿੱਟੀ ਅੱਖ ਨਾਲ ਬਿੱਲੀ ਅੱਖ ਤੇ ਭੋਡੀ ਇੱਕ।
ਪੱਠ ਸੂਣ ਵਾਲੀ ਵੀਰ ਨਾਲੇ ਗਾਂ ਗੱਭਣ ਆ, ਹਾਂ
ਸੁਣ ਵਾਲੀ ਗੱਭਣ ਆ?
ਹਾਂਜੀ ਢਾਈਆਂ ਮਹੀਨਿਆਂ ਦੀ ਗੱਭਣ ਆ।
ਗੱਭਣ ਆ।
ਚਲੋ ਗਾਰੰਟੀ ਨਹੀਂ ਦੇਣੀ ਕਿ ਮੇਰਾ ਭਰਾ ਨਾ।
ਆਏ ਵੀਰ ਉਹ ਉਹ ਸੂਣ
ਨਹੀਂ ਵੀਰ ਜੀ ਗਰੰਟੀ ਹਿਸਾਬ ਲਾ ਲਓ ਵੀ ਸੂਣ ਵਾਲੀ ਆ। ਨਹੀਂ
ਵੀ ਇਹਨਾਂ ਦੀ ਗਾੜੀ
ਵਾਲੀ ਆ।
ਉਹਨਾਂ ਵੀਰ ਜੀ ਕਿਹਾ ਹੁਣ ਉਹਦਾ ਸੂਣ ਵਾਲੀ
ਵੀ ਆਏ ਯਾਰੀ ਬੰਦੇ ਨੂੰ ਪਤਾ ਲੱਗਣਾ ਵੀ ਗੱਭਣ ਨਹੀਂ
ਹਾਂ ਸੂਣ ਵਾਲੀ।
ਹਾਂਜੀ ਹਾਂਜੀ
ਹਨਾ।
ਹਾਂਜੀ ਹਾਂਜੀ ਉਹ ਉਹਨਾਂ ਨੂੰ ਪਾ ਲੱਗ ਜਾਣਾ ਬੱਕਰੀਆਂ ਵਾਲੇ।
ਤੇ
ਵੀਰ ਜੀ ਹਾਂ ਨਾ ਹੀ ਜੋੜਾ 20000 ਦਾ।
ਨਾਲੇ ਇੱਕ ਵੀਰੇ ਹੋਰ ਗੱਲ ਹੀ ਬੱਕਰੀ ਭੋਡੀ ਆ।
ਬੱਕਰੀ ਭੋਡੀ ਆ, ਕਰਮਾਂ ਨਾਲ ਹੁੰਦੀਆਂ ਆ, ਇਹ ਚੀਜ਼ਾਂ ਤੇ ਅੱਗੇ ਲਿਆਉਂਦੇ ਹੁੰਦੇ ਆ, ਅੱਜ ਲਿਆਂਦੀਆਂ ਸ਼ਾਨਦਾਰ।
ਹਾਂ ਜਿਹੜੀ ਮੇਨ ਗੱਲ। ਹਾਂਜੀ ਹਾਂ ਸਹੀ ਗੱਲ ਆ ਵੀਰ।
ਆ ਲੈਂਦੀਆਂ ਤੇ ਪਰ 20000 ਦਾ ਜੋੜਾ ਹਾਂ ਨਹੀਂ
20000 ਦਾ
ਹਾਂਜੀ।
ਇਹ ਵੀਰ ਜੀ ਆਪਾਂ
ਜੋੜਾ ਤਾਂ 20 ਦਾ ਬੱਕਰਾ ਜੇ ਕੱਲਾ
ਹੁਣ ਖੋਤੀ ਖੋਤਾ ਲਿਆਓ।
ਵੀਹ ਦਾ ਕੱਲਾ ਬੱਕਰਾ ਹੀ ਆ
ਸਿਆਲ ਦੇ ਵਿੱਚ 50 ਬੱਕਰੀਆਂ ਸਾਡੇ ਕੋਲ ਵਿੱਚ ਪੈ ਕੇ ਆਈਆਂ ਵੇਚੀਆਂ ਉਹ ਵੀ ਕਰਨੇ ਵੀਰ ਜੀ
ਖੋਤੀ ਖੋਤਾ ਲਿਆਓ ਹੁਣ ਇੱਕ।
ਉਹ ਵੀ ਆਏ ਆ
ਉਹ ਵੀ ਲੈਂਦੇ ਆ
ਅਗਲੀ ਵੀਡੀਓ 'ਚ ਵੇਖਾਂਗੇ
ਠੀਕ ਜੀ।
ਕਿਉਂਕਿ ਵੀਰ ਜੀ ਰੇਟ ਸਭ ਤੋਂ ਜਾਇਜ਼ ਆ
ਤੇ ਕਿੰਨੇ ਹਜ਼ਾਰ ਦੱਸ ਦੋ ਰੇਟ ਦੱਸੋ।
20000 ਦੇ
20000 ਦੇ ਵੀਰ ਜੋੜਾ
20000 ਦੇ।
20000 ਦੇ 20000 ਦੇ
ਨਹੀਂ ਠੀਕ ਆ।
ਜਾਇਜ਼ ਆ ਵੀਰ
ਮੈਂ ਤੇ ਵੀਰ ਜੀ ਪੰਜੀ ਦੇ ਕਹਿੰਦਾ 20 ਦੇ ਕਹਦੇ ਬਿਲਕੁਲ ਜਾਏ
ਜਾ ਆ ਵੀਰ
ਠੀਕ ਹੈ ਜੀ।
20000 ਦੇ ਵੀਰ ਤੇਰਾ 20 ਦਾ ਬੱਕਰਾ ਕੱਲਾ ਆ ਬੱਕਰਾ ਪੂਰਾ ਵੱਡਾ ਆ
ਵਾਕਾ ਬੱਕਰਾ ਨਾ। ਮੈਂ ਸਹੀ ਗੱਲ ਭਲਿਆ।
ਪੀਸ ਬੜੇ ਆ
ਭਲਿਆ ਭਲਿਆ।
ਹਾਂਜੀ
ਬੱਕਰੀ ਮੇਰਾ ਭਰਾ ਸਾਹਮਣੇ ਵਾਲਾ ਕਰੇ ਫੋਨ ਵੀ ਬਹੁਤ ਸ਼ਾਨਦਾਰ ਘਰ ਭੋਡੀ ਬੱਕਰੀ ਆ, ਸ਼ਾਨਦਾਰ ਰੱਖਣ ਵਾਲੀ, ਬਹੁਤ ਪਿਆਰੀ ਬੱਕਰੀ ਆ, ਦੇਖੋ।
ਬਾਕੀ ਵੀਰ ਜੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ ਇਹੋ ਜਿਹੇ ਤੋਹਫੇ ਕਦੇ ਕਦੇ ਕਿਸੇ ਕਿਸੇ ਬੱਸ ਅੱਡੇ ਤੇ ਮਿਲਦੇ ਵਧੀਆ ਟੌਪ ਦੇ ਤੇ ਰੇਟ ਜਾਇਜ਼ ਨਾ ਵੀਰ ਪਾਈ ਦੇ
ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਆ, ਵਧੀਆ ਨਗੀਨੇ
ਇਹ ਭਾਲਾ ਮਾਲ ਨਹੀਂ ਮਿਲਣਾ ਕਿਤੇ ਹੋਰ
ਨਗੀਨੇ ਐ ਟੌਪ
ਠੀਕ ਹੈ ਜੀ।
ਇਹ ਬਸ ਆਪਣੇ ਕੋਲ ਮਿਲਣ ਡਿਆ ਜੀ
ਬਸ ਜਾਇਜ਼ ਵੀਰ ਭਾਣਾ ਜੇ ਵੀਰ ਕਹੀਂ ਅੜ ਕੇ ਵੇਚੀਏ ਤੇ ਇਹੋ ਮਾਲ ਦੇ 20 30 ਹਜ਼ਾਰ ਵੱਧ ਵੇਚ ਦਈਦਾ ਪਰ ਨਹੀਂ ਇਹ ਹਰ ਇੱਕ ਵੀਰ ਚਾਹ ਪਾਣੀ ਲਵੇ
ਹਾਂਜੀ। ਨਹੀਂ ਨਹੀਂ, ਸਾਰੇ ਭੈਣ ਭਰਾ ਜੁੜੇ, ਸਾਰੇ ਇਹ ਕੋਈ ਵਪਾਰੀ ਭਰਾ ਵੀ ਖੜ ਕੇ ਆਪਣੀ ਯਾਰੇ ਲੈ ਸਕਦਾ
ਸਾਰਿਆਂ ਨੇ ਥੋੜੀ ਥੋੜੀ ਰੋਟੀ ਬਚੇ ਰੋਟੀ
ਜਿਹੜਾ ਮਰਜ਼ੀ
ਤੇ
ਬਚੇ ਸਾਰਿਆਂ ਨੂੰ
ਵੇਚੇ ਵੀਰ ਜਿਹੜੀ ਗੱਲ ਆ।
ਹਨੇ ਦੋ ਦੋ ਹਜ਼ਾਰ ਹਜ਼ਾਰ ਵਾਦਾ ਜਾਵੇ, ਰੋਟੀ ਚੱਲਦੀ ਹੈ, ਵਧੀਆ ਕੰਮ ਆ।
ਹਾਂਜੀ ਹਾਂਜੀ ਬਾਕੀ ਵੀਰ ਜੀ ਫੇਰ ਨਵਾਂ ਆਵੇ ਕਿ ਕੱਲ ਵੱਡੀਆਂ ਝੋਟੀਆਂ ਸੀ ਅੱਜ ਇਹ ਆ, ਸਵੇਰੇ ਫੇਰ ਵੱਡੀਆਂ ਹੋਣ ਹਾਂਜੀ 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 ਹਾਂਜੀ
ਨਵਾਂ ਆਵੇ। ਪਲ ਕੇ ਹੋਰ ਕੋਈ ਵੈਰਾਈਟੀ ਵੂਡੀ ਲਿਆਵਾਂਗੇ ਤੇ, ਕਿਉਂ?
ਪਰ ਕੇ ਆਪਣੀ ਵੈਰਾਈਟੀ ਯਾਰ
ਰਲ ਮਿਲ ਕੇ ਮਾਲ ਵੇਚਣਾ ਚਾਹੀਦਾ
ਹਾਂਜੀ
ਮਿਕਸ ਮਾਲ ਮਿਕਸ ਸਬਜ਼ੀ ਕੋ ਐਡਰੈਸ ਬੋਲ ਦਿਓ।
ਬਾਕੀ ਵੀਰ ਜੀ ਫੋਨ ਨੰਬਰ ਫੋਨ ਨੰਬਰ ਹੈਗਾ 84 27 40 70 53 ਨਾਮ ਮਾਣਾ ਦੇ ਪਿੰਡ ਭੋਮਾ ਲਾਈਕ ਤੇ ਕਮੈਂਟ ਤੇ ਸ਼ੇਅਰ
ਪਿੰਡ ਤੋਂ ਜ਼ਿਲ੍ਹਾ ਅੰਮ੍ਰਿਤਸਰ। ਲਾਈਕ ਕਮੈਂਟ ਇੱਕ ਕਮੈਂਟ ਜ਼ਰੂਰ ਖਿੱਚਿਆ ਕਰੋ ਆਪਣੀ ਵਾਲੇ
ਸਬਸਕ੍ਰਾਈਬ
ਕਮੈਂਟ ਖਿੱਚਿਆ ਕਰੋ
ਮਾਰਦੇ
ਵੀ ਕਰਿਆ ਕਰੋ
ਇੱਕ ਇੱਕ
ਹਾਂ,
ਇਹ ਆਏ ਵਾਲੇ
ਲਾਈਕ ਤੇ
ਕਹਿ ਦੋ ਕਹਿ ਦੋ।
ਵੀਡੀਓ ਚਾਹੀਦਾ ਵੀਰ ਜੀ
ਠੀਕ।
ਜੇ ਬਾਕੀਆਂ ਨੇ ਨਹੀਂ ਕਰਨਾ ਜਿੰਨਾ ਮੇਰੇ ਕੋਲ ਅੱਜ ਤੱਕ ਮਾਲ ਲੈ ਕੇ ਉਹ ਤੇ ਕਮੈਂਟ ਕਰੋ ਵਧੀਆ ਵਧੀਆ
ਉਹ ਤੇ
ਆਹੋ ਤੇ ਕਰੋ।
ਉਹ ਤੇ ਕਰੋ
ਹਾਂ ਜਿ ਜਿੰਨੀਆਂ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ
ਓਏ ਨਾ ਓਏ।
ਮਾਝਾ ਵੇਲਾ ਬੱਕਰੀਆਂ ਕਿੱਦਾਂ ਦੀਆਂ ਕਰਦੀਆਂ ਜੀ
ਵੱਧ ਕਰੋ ਉਹ ਕਹਿੰਦੇ ਪਹਿਲਾਂ ਅਸੀਂ ਜਾਣਾ ਤਿਆਰੀ ਹੈ ਉਹਨਾਂ ਦੀ
ਠੀਕ ਹੈ ਜੀ।
ਤਿਆਰੀ ਹੋਣਾ ਲੈਣ ਦੀ।
ਹਾਂਜੀ ਸਤਿ ਸ਼੍ਰੀ
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਕਾਲ।
ਸਤਿ ਸ਼੍ਰੀ ਅਕਾਲ।